ਸਾਰਿਆਂ ਨੂੰ ਵੀਰੇ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਬਾਈ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਣੇ ਸੰਗਰੂਰ ਕਬੱਡੀ ਲੀਗ 2025 ਜਿਹੜੀ ਇਹ ਸ਼ੁਰੂ ਹੋ ਰਹੀ ਆ, ਨਵੀਂ ਲੀਗ ਆ। ਇਹਦੇ 'ਚ ਆਪਾਂ ਜਿਹੜੇ ਨਰੋਲ ਪਿੰਡ ਵਾਰ ਦੀਆਂ ਟੀਮਾਂ ਜਿਹੜੀਆਂ ਆਪਾਂ ਐਂਟਰ ਕਰ ਰਹੇ ਆ, ਅੱਠ ਟੀਮਾਂ ਜਿਹੜੀਆਂ ਅੱਜ ਸਿਲੈਕਟ ਹੋਈਆਂ ਨੇ, ਉਹਦੇ ਚੋਂ ਲੌਂਗੋਵਾਲ, ਘਰਾਚੋਂ, ਸ਼ੇਰੋਂ, ਰਾਏਪੁਰਾਣਾ, ਰੁਗਲਾ, ਬਿਜਲਪੁਰ, ਢੰਡੋਲੀ ਖੁਰਦ ਤੇ ਕਲੌਦੀ, ਇਹ ਅੱਠ ਟੀਮਾਂ ਜਿਹੜੀਆਂ ਅੱਜ ਸਿਲੈਕਟ ਹੋਈਆਂ ਨੇ। ਇਹਦੇ 'ਚ ਜਿਹੜੇ ਪਲੇਅਰ ਨੇ ਉਹ ਸਾਰੇ ਨਰੋਲ ਪਿੰਡ ਵਾਰ ਦੇ ਹੋਣੇ ਚਾਹੀਦੇ ਨੇ। ਜਿੱਦੇ ਆਪਾਂ ਜਾਣੀ ਕਿ ਵੀ ਆਪਣਾ ਇਹ ਟੂਰਨਾਮੈਂਟ ਸ਼ੁਰੂ ਹੋਊਗਾ, ਪਹਿਲਾ ਟੂਰਨਾਮੈਂਟ ਹੋਊਗਾ, ਉਸ ਤੋਂ ਇੱਕ ਦਿਨ ਪਹਿਲਾਂ ਅਸੀਂ ਤੁਹਾਨੂੰ ਸੱਦ ਕੇ ਕਿਸੇ ਨਾ ਕਿਸੇ ਦਿਨ ਵੀ ਜਾਣੀ ਕਿ ਵੀ ਆਪਣਾ ਜੇ ਅਗਲੇ ਤੋਂ ਅਗਲੇ ਸੰਡੇ ਜਿਹੜਾ ਆਪਣਾ ਮੈਚ ਹੋਊਗਾ ਤਾਂ ਤੁਹਾਨੂੰ ਸ਼ਨੀਵਾਰ ਨੂੰ ਕਿਸੇ ਇੱਕ ਆਪਾਂ ਪਿੰਡ ਦੇ ਵਿੱਚ ਸੱਦਾਂਗੇ ਜਾਂ ਕਿਸੇ ਆਪਾਂ ਕੋਈ ਕਿਤੇ ਵੀ ਪ੍ਰੋਗਰਾਮ ਰੱਖ ਲਈਏ, ਮੇਰਾ ਕਹਿਣ ਦਾ ਮਤਲਬ ਵੀ ਉੱਥੇ ਸੱਦ ਕੇ ਤੁਹਾਡੇ ਸਾਰਿਆਂ ਦੇ ਪ੍ਰੂਫ ਚੈੱਕ ਕੀਤੇ ਜਾਣਗੇ। ਸਾਰੇ ਪਲੇਅਰ ਨਰੋਲ ਪਿੰਡ ਦੇ ਹੋਣੇ ਚਾਹੀਦੇ ਨੇ। ਦੂਸਰਾ ਨੰਬਰ, ਉਸ ਤੋਂ ਬਾਅਦ ਜਿਹੜੀ ਲੀਗ ਦਾ ਜਿਹੜਾ ਪਹਿਲਾ ਮੈਚ ਹੋਊਗਾ, ਉਹ ਜਿੱਥੇ ਵੀ ਆਪਾਂ ਸਿਲੈਕਟ ਕਰਦੇ ਹਾਂ, ਚਾਹੇ ਕੋਚ ਸਾਹਿਬ ਕਹਿੰਦੇ ਵੀ ਝਨੇੜੀ ਰੱਖੀਏ ਜਾਂ ਕੋਈ ਵੀ ਪਿੰਡ ਜਿਹੜਾ ਵੀ ਆਪਣਾ ਟੂਰਨਾਮੈਂਟ ਕਰਾਉਣਾ ਚਾਹੁੰਦਾ, ਤਾਂ ਉਹ ਪਹਿਲਾ ਟੂਰਨਾਮੈਂਟ ਉੱਥੇ ਰੱਖਿਆ ਜਾਊਗਾ। ਫਿਰ ਉੱਥੇ ਜਿੱਦਾਂ ਟੀਮਾਂ ਬਣਨਗੀਆਂ, ਆਪਾਂ 16 ਟੀਮਾਂ ਜਿਹੜੀਆਂ ਇਹਦੇ ਵਿੱਚ ਐਂਟਰ ਕਰਨੀਆਂ ਨੇ। ਅੱਠ ਟੀਮਾਂ ਜਿਹੜੀਆਂ ਅੱਜ ਸਿਲੈਕਟ ਹੋਈਆਂ ਨੇ, ਉਸ ਤੋਂ ਬਾਅਦ ਜਿਹੜੀਆਂ ਅੱਠ ਟੀਮਾਂ ਨੇ, ਉਹ ਅਗਲੇ ਸੰਡੇ ਜਿਹੜਾ ਇੱਕ ਟ੍ਰਾਇਲ ਜਿਹੜਾ ਹੋਰ ਲਿਆ ਜਾਊਗਾ। ਅੱਠ ਟੀਮਾਂ ਜਿਹੜੀਆਂ ਉਹਦੇ 'ਚ ਸਿਲੈਕਟ ਕੀਤੀਆਂ ਜਾਣਗੀਆਂ। ਬਾਕੀ ਰਹੀ ਗੱਲ
ਜਿਹੜੀਆਂ ਅੱਜ ਟੀਮਾਂ ਹਾਰੀਆਂ ਨੇ, ਉਹ ਵੀ
ਹਾਂ, ਉਹੀ ਕਹਿਣ ਲੱਗਾ ਜੀ।
ਪਲੇਅਰ ਰਹਿ ਗਏ, ਟੀਮਾਂ ਰਹਿ ਗਈਆਂ ਨੇ, ਨਹੀਂ ਆਈਆਂ, ਜਿੱਦਾਂ ਦਿੜ੍ਹਬਾ ਹੋ ਗਿਆ, ਉੱਧਰ ਆਪਣਾ ਝਾੜੂ ਝੂੜੋ ਹੋ ਗਈ ਤੇ ਕਈ ਉੱਭਾਵਾਲ ਹੋ ਗਈ, ਕਾਂਜਰਾ ਹੋ ਗਈ, ਜਿਹੜੀਆਂ ਟੀਮਾਂ ਰਹਿੰਦੀਆਂ ਨੇ।
ਕਾਂਜਰਾ ਹੋ ਗਈ।
ਜਿਹੜੀਆਂ ਟੀਮਾਂ ਰਹਿ ਗਈਆਂ ਟ੍ਰਾਇਲ ਦੇਣ ਕਣੀਓਂ, ਉਹ ਟੀਮਾਂ ਵੀ ਆਉਣ ਸਾਡੇ ਕੋਲੇ ਇਸ ਆਪਣੇ ਟ੍ਰਾਇਲਾਂ ਦੇ ਵਿੱਚ। ਅਗਲੇ ਸੰਡੇ ਜਿਹੜਾ ਟ੍ਰਾਇਲ ਰੱਖੇ ਜਾਣਗੇ, ਹੋ ਸਕਦਾ ਆਪਾਂ ਘਰਾਚੋਂ ਰੱਖ ਲਈਏ ਜਾਂ ਸ਼ੇਰੋਂ ਰੱਖ ਲਈਏ, ਕਿਉਂਕਿ ਇਹਨਾਂ ਮੁੰਡਿਆਂ ਨੇ ਇਹ ਕਿਹਾ ਵੀ ਜੇ ਆਪਾਂ ਆਪਣੇ ਪਿੰਡ ਦੇ ਵਿੱਚ ਤੁਸੀਂ ਟ੍ਰਾਇਲ ਰੱਖਦੇ ਹੋ ਤਾਂ ਉਹਨਾਂ ਦੇ ਚਾਹ ਪਾਣੀ ਦਾ ਪ੍ਰਬੰਧ, ਕਿਉਂਕਿ ਅੱਜ ਵੀ ਜਿਵੇਂ ਆਪਣੇ ਬਿਜਲਪੁਰ ਵਾਸੀਆਂ ਨੇ ਬਹੁਤ ਚੰਗਾ ਪ੍ਰਬੰਧ ਕੀਤਾ, ਇਹਨਾਂ ਦਾ ਵੀ ਧੰਨਵਾਦ ਸਾਰੇ ਪਿੰਡ ਦਾ। ਤੇ ਔਰ ਨਾਲ ਜਿਹੜੇ ਜਿਵੇਂ ਹੁਣ ਆਪਾਂ ਸ਼ੇਰੋਂ ਵਾਲੇ ਕਹਿੰਦੇ ਜਾਂ ਮੁੰਡੇ ਜਾਂ ਘਰਾਚੋਂ ਵਾਲੇ ਕਹਿੰਦੇ ਆ, ਆਪਾਂ ਇਹਨਾਂ ਦੋਨੇ ਪਿੰਡਾਂ ਦੇ ਵਿੱਚ ਇੱਕ ਪਿੰਡ ਆਪਾਂ ਸਿਲੈਕਟ ਕਰਾਂਗੇ। ਜਿੱਥੇ ਵੀ ਇਹ ਆਪਣੇ ਫਿਰ ਟ੍ਰਾਇਲਾਂ ਦਾ ਪ੍ਰੋਗਰਾਮ ਹੋਊਗਾ, ਉੱਥੇ ਆਪਾਂ ਅੱਠ ਟੀਮਾਂ ਸਿਲੈਕਟ ਕਰਾਂਗੇ। ਦੂਸਰਾ ਨੰਬਰ, ਜਿਹੜੀਆਂ ਟੀਮਾਂ ਅੱਜ ਮੈਚ ਲੂਜ਼ ਕਰ ਚੁੱਕੀਆਂ ਨੇ, ਕਿਸੇ ਪੋਜੀਸ਼ਨ ਦੇ ਵਿੱਚ ਨਹੀਂ ਆ ਸਕੀਆਂ, ਕਈ ਵਾਰੀ ਉਹਨਾਂ ਦੇ ਖਿਡਾਰੀ ਮਿਸ ਨੇਗੇ, ਨਹੀਂ ਆ ਸਕੇ, ਉਹਨਾਂ ਨੂੰ ਵੀ ਅਸੀਂ ਦੁਬਾਰੇ ਜਿਹੜਾ ਮੌਕਾ ਦੇਵਾਂਗੇ ਟ੍ਰਾਇਲਾਂ ਦੇ ਵਿੱਚ, ਵੀ ਉਹ ਕਈ ਵਾਰੀ ਆਪਣੇ ਖਿਡਾਰੀ ਉਹ ਜਿਹੜੇ ਰਹਿ ਗਏ ਉਹਨਾਂ ਨੂੰ ਨਾਲ ਲੈ ਕੇ ਜੇ ਉਹ ਕਿਸੇ ਪੋਜੀਸ਼ਨ ਦੇ ਵਿੱਚ ਆ ਜਾਣ ਤਾਂ ਵਧੀਆ ਗੱਲ ਹੈ, ਕਿਉਂਕਿ ਆਪਾਂ ਤਾਂ ਨਵੇਂ ਮੁੰਡਿਆਂ ਨੂੰ ਉੱਪਰ ਚੱਕਣ ਵਾਸਤੇ ਹੀ ਇਹ ਜਿਹੜੀ ਲੀਗ ਚਲਾ ਰਹੇ ਆ। ਬਾਕੀ ਆਪਣੇ NRI ਵੀਰ ਨੇ ਜਿਹੜੇ ਆਪਾਂ ਨੂੰ ਵਧੀਆ ਸਪੋਰਟ ਕਰ ਰਹੇ ਨੇ ਇਸ ਲੀਗ ਦੇ ਵਿੱਚ। ਤੁਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਲੀਗ ਨੂੰ ਆਪਾਂ ਇੱਕ ਵਧੀਆ ਮੁਕਾਮ ਦੇ ਉੱਤੇ ਲੈ ਕੇ ਜਾਣਾ, ਕਿਉਂਕਿ ਜਿੰਨੇ ਆਪਣੇ ਸੀਨੀਅਰ ਖਿਡਾਰੀ ਨੇ ਜਾਂ ਸੀਨੀਅਰ ਕਮੈਂਟੇਟਰ ਨੇ ਜਾਂ ਸੀਨੀਅਰ ਸਾਡੇ ਕੋਚ ਸਾਹਿਬ ਬੈਠੇ ਨੇ, ਇਹਨਾਂ ਦੀ ਬਦੌਲਤ ਆਪਾਂ ਇੱਕ ਬਹੁਤ ਵਧੀਆ ਉਪਰਾਲਾ ਕਰ ਸਕਦੇ ਹਾਂ। ਇਹ ਉਪਰਾਲਾ ਤਾਂ ਹੋਊਗਾ ਜੇ ਖਿਡਾਰੀ ਸਾਥ ਦੇਣਗੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਵੀ ਆਪਣੀ ਜਿਹੜੀ ਕਬੱਡੀ ਹੈ ਸਰਕਲ ਸਟਾਈਲ ਦੀ, ਇਹਦੇ 'ਚ ਅਨੁਸ਼ਾਸਨ ਦੀ ਬਹੁਤ ਘਾਟ ਚੱਲ ਰਹੀ ਹੈ। ਖਿਡਾਰੀ ਟਾਈਮ ਤੇ ਨਹੀਂ ਆਉਂਦੇ, ਟੀਮਾਂ ਲੇਟ ਹੋ ਜਾਂਦੀਆਂ ਨੇ, ਫਿਰ ਹਨੇਰਾ ਹੋ ਜਾਂਦਾ। ਸਭ ਤੋਂ ਪਹਿਲਾਂ ਜਿਹੜਾ ਇਸ ਲੀਗ ਦੇ ਵਿੱਚੋਂ ਤੁਹਾਨੂੰ ਅਨੁਸ਼ਾਸਨ ਸਿੱਖਣ ਨੂੰ ਮਿਲੂਗਾ। ਫਿਰ ਦੂਸਰਾ ਨੰਬਰ ਤੁਹਾਨੂੰ ਇੱਕ ਵਧੀਆ ਪਲੇਟਫਾਰਮ ਮਿਲੂਗਾ ਚੰਗੇ ਮੁਕਾਮ ਤੇ ਜਾਣ ਲਈ, ਕਿਉਂਕਿ ਇਹ ਜਿਹੜੀ ਲੀਗ ਆ ਆਪਣੀ, ਇਹ ਸਾਰੇ ਪ੍ਰਮੋਟਰਾਂ ਦੇ ਦੇਖ ਰੇਖ ਦੇ ਹੇਠ ਹੋ ਰਹੀ ਆ। ਤੁਹਾਨੂੰ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗ ਜੂ ਵੀ ਇਹ ਲੀਗ ਜਿਹੜੀ ਕਿਹੜੇ ਮੁਕਾਮ ਤੱਕ ਜਾਊਗੀ। ਪਰ ਦੂਸਰਾ ਨੰਬਰ ਇਹ ਆ, ਜੇ ਤੁਸੀਂ ਚੰਗੀ ਪਰਫਾਰਮੈਂਸ ਦਿਓਗੇ ਇਸ ਲੀਗ ਦੇ ਵਿੱਚ, ਹੋ ਸਕਦਾ ਅੱਗੇ ਅੱਗੇ ਤੁਹਾਡੇ ਪਰਮਾਤਮਾ ਕਰੇ ਵਧੀਆ ਕੰਟਰੀਆਂ ਦੇ ਤੁਹਾਡੇ ਵੀਜ਼ੇ ਲੱਗਣ, ਵਧੀਆ ਕਿਸੇ ਮੁਕਾਮ ਤੇ ਜਾਓ ਤੁਸੀਂ। ਤੇ ਬਾਕੀ ਮੈਂ ਬੇਨਤੀ ਕਰੂੰਗਾ ਸਾਡੇ ਨਰਸਿੰਘ ਜੀ ਡੈਨੀ ਕੋਚ ਸਾਹਿਬ ਨੂੰ, ਉਹ ਵੀ ਤੁਹਾਨੂੰ ਜਾਣਕਾਰੀ ਦੇਣਗੇ। ਤੇ ਆ ਜਾਓ ਜੀ ਇੱਕ ਵਾਰੀ। ਬਾਕੀ thank you ਤੁਹਾਡਾ ਸਾਰਿਆਂ ਦਾ। ਤੇ ਜਿਹੜੀਆਂ ਤੁਸੀਂ ਅੱਜ ਇਹ ਅੱਠ ਟੀਮਾਂ ਜਿਹੜੀਆਂ ਇਹ ਸਿਲੈਕਟ ਕੀਤੀਆਂ ਨੇ, ਤੁਸੀਂ ਲੀਗ ਦੇ ਵਿੱਚ ਸਿਲੈਕਟ ਹੋ। ਜਿਹੜੀਆਂ ਟੀਮਾਂ ਅੱਜ ਲੂਜ਼ ਕਰ ਗਈਆਂ, ਉਹ ਦੁਬਾਰੇ ਟਰਾਇਲ ਦੇ ਸਕਦੀਆਂ ਨੇ। ਉਹ ਵੀ ਆਪਾਂ ਹੋ ਸਕਦਾ ਵੀ ਅੱਗੇ ਸਿਲੈਕਟ ਹੋ ਜਾਣ, ਜੇ ਉਹਨਾਂ ਦੇ ਪਲੇਅਰ ਜਿਹੜੇ ਮਿਸ ਨੇ ਉਹ ਆ ਜਾਣਗੇ। ਬਹੁਤ ਬਹੁਤ thank you ਤੇ ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ
ਚ ਪਹਿਲਾ ਮੈਚ ਹੀ ਆਪਾਂ ਨੇ ਕਿੰਨੇ ਵਾਰੀ ਅਨਾਉਂਸਮੈਂਟ ਕਰ ਲਿਆ ਵੀ ਆਹ ਟੀਮ ਆ ਜਾਓ, ਆਹ ਟੀਮ ਆ ਜਾਓ, ਆਹ ਟੀਮ ਨਹੀਂ ਆਈ। ਕਿਹੜੀ ਟੀਮ ਸੀ ਉਹ? ਗੱਗੜ ਗੁੱਟ।
ਘਾਬਦਾਂ ਜੀ, ਘਾਬਦਾਂ।
ਘਾਬਦਾਂ ਦੀ ਟੀਮ। ਉਹ ਤੋਂ ਬਾਅਦ ਦੋ ਪਲੇਅਰ ਆ ਖੜੇ। ਇਹ ਆਪਣਾ ਡਿਸਪਲਿਨ ਦਾ ਮਤਲਬ ਉਹਨੂੰ ਭੰਗ ਕਰਨ ਦਾ ਹੀ ਸਿਸਟਮ, ਉਹਨਾਂ ਨੂੰ ਆਪਾਂ ਨੂੰ ਕੱਟਤਾ। ਹੁਣ ਉਹ ਸਾਰੀ ਲੀਗ ਦੇ ਵਿੱਚ ਐਂਟਰ ਨਹੀਂ ਕਰਾਂਗੇ ਉਹਨੂੰ, ਘਾਬਦਾਂ ਦੀ ਟੀਮ ਨਹੀਂ ਐਂਟਰ ਹੋਊਗੀ। ਨੈਕਸਟ ਟਾਈਮ ਜਿਹੜਾ ਆਪਣਾ ਟੂਰਨਾਮੈਂਟ ਹੋਊਗਾ, ਆਪਣਾ ਕਰ ਰਹੇ ਆ, ਅੱਠ ਟੀਮ ਹੋਰ ਸਿਲੈਕਟ ਕਰਾਂਗੇ, 16 ਟੀਮਾਂ ਦੀ ਮੈਚ ਹੋਇਆ ਕਰਨਗੇ। ਇਹ 16 ਟੀਮਾਂ ਦੇ ਵਿੱਚ ਚੱਕਰ ਕੀ ਆ, ਹੁਣ ਆਪਾਂ ਨੂੰ ਉੱਥੇ ਐਂ ਆਵਾਜ਼ਾਂ ਨਹੀਂ ਮਰਵਾਉਣੀਆਂ। ਤੁਹਾਡੀ ਸਾਰੀ ਲੀਗ ਦਾ ਆਪਾਂ ਸਿਸਟਮ ਬਣਾ ਕੇ, ਸ਼ਡਿਊਲ ਬਣਾ ਕੇ ਨਾ ਤੁਹਾਨੂੰ ਟਾਈਮ ਦੇਵਾਂਗੇ ਵੀ ਅਸੀਂ 12 ਵਜੇ ਮੈਚ ਸ਼ੁਰੂ ਕਰਨਾ ਜਾਂ 1 ਵਜੇ ਸ਼ੁਰੂ ਕਰਨਾ। ਉਸ ਟਾਈਮ ਟਾਈਆਂ ਪਾ ਕੇ ਨਾਲ ਦੀ ਨਾਲ ਮੈਚ ਸ਼ੁਰੂ ਕਰਨਾ। ਆਪਾਂ ਲਾਈਟਾਂ ਲਾਉਣੀਆਂ ਨਹੀਂ, ਮਤਲਬ 6 ਵਜੇ ਤੋਂ ਪਹਿਲਾਂ ਪਹਿਲਾਂ, ਲਾਈਟਾਂ ਲੱਗਣ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਮੈਚ ਖਤਮ ਕਰਨਾ। ਹਰ ਇੱਕ ਪਲੇਅਰ ਦੀ, ਹਰ ਇੱਕ ਟੀਮ ਜਿਹੜੀ ਆਪਣੇ ਐਂਟਰ ਹੋਊਗੀ, ਉਹਨੂੰ ਪਾਰਟੀਸਪੇਟ ਵੀ ਮਿਲੂਗਾ, ਖਰਚਾ ਪਾਣੀ ਮਿਲੂਗਾ ਉਹਨੂੰ ਤੇ ਪ੍ਰਾਈਜ਼ ਵੀ ਰੱਖਿਆ ਇਹਦੇ 'ਚ। ਸਾਰਾ ਸਾਰਾ ਸਿਸਟਮ ਮੁਤਾਬਕ ਚੱਲਣਾ ਇਹਦੇ 'ਚ। ਮਤਲਬ ਆਪਾਂ ਨੂੰ ਜਿਹੜਾ ਕੋਈ ਹਾਈ ਫਾਈ ਵਾਲਾ ਤਕੜਾ ਪਲੇਅਰ ਆ, ਉਹ ਆਪਾਂ ਨੂੰ ਇਹ ਆਪਾਂ ਖੇਡਣ ਨਹੀਂ ਦੇਣਾ ਇਹਦੇ 'ਚ। ਜਿਹੜੇ ਨਵੇਂ ਮੁੰਡੇ ਆ, ਯੰਗ ਮੁੰਡੇ ਆ ਜਾਂ ਜਿਹੜੇ ਦਰਮਿਆਨੇ ਮੁੰਡੇ ਆ, ਜਿਨ੍ਹਾਂ ਨੂੰ ਕਿਸੇ ਪਲੇਟਫਾਰਮ ਤੇ ਜਾਣ ਦਾ ਨਹੀਂ ਮੌਕਾ ਮਿਲਿਆ, ਉਹਨਾਂ ਨੂੰ ਮੌਕਾ ਮਿਲੂਗਾ। ਇੱਕ ਚੀਜ਼ ਹੋਰ ਸੁਣ ਲਓ ਮੇਰੀ ਸਾਰੇ, ਸਾਰੀਆਂ ਟੀਮਾਂ ਜਿਹੜੀਆਂ ਸਿਲੈਕਟ ਹੋਈਆਂ ਅੱਠ ਦੀ ਅੱਠ।
ਸੁਣ ਲਓ ਵੀਰੇ ਗੱਲ ਸਾਰੇ।
ਹਰ ਇੱਕ ਟੀਮ ਦੇ ਵਿੱਚ ਨੋਟ ਕਰ ਲਓ, 10 ਪਲੇਅਰ ਹੋਣੇ ਜ਼ਰੂਰੀ ਨੇ, ਠੀਕ ਆ? ਉਹਦੇ 'ਚ ਘੱਟੋ ਘੱਟ ਚਾਰ ਰੇਡਰ, ਛੇ ਸਟਾਪਰ ਹੋਣੇ ਚਾਹੀਦੇ ਨੇ। ਜਦੋਂ ਆਪਾਂ ਲੀਗ ਸ਼ੁਰੂ ਹੋਣੀ, ਅੱਜ ਤਾਂ ਤੁਸੀਂ ਦੋ ਦੋ ਰੇਡਰ ਰੇਡਾਂ ਪਾ ਗਏ, ਉੱਥੇ ਦੋ ਰੇਡਰ ਨੂੰ ਰੇਡਾਂ ਨਹੀਂ ਪਾਉਣ ਦੇਣੀਆਂ। ਪਹਿਲੇ ਹਾਫ ਤੱਕ ਚਾਰ ਰੇਡਰ ਤੁਹਾਡੇ ਹੋਣੇ, ਚਾਰੇ ਰੇਡਾਂ ਪਾਉਣਗੇ ਵਾਰੀ ਵਾਰੀ, ਟਰਨ ਬਾਈ ਟਰਨ। ਛੇ ਜਾਫੀ ਨੇ ਜਿਹੜੇ, ਛੇ ਜਾਫੀਆਂ ਦੇ ਵਿੱਚ ਚਾਰ ਜਾਫੀ, ਜਿਹੜਾ ਇੱਕ ਜਾਫੀ ਨੇ ਟੱਚ ਲੈ ਲਿਆ, ਉਹ ਬਾਹਰ ਜਾਊਗਾ, ਅਗਲਾ ਲੱਗੂਗਾ। ਫਿਰ ਐ ਨਹੀਂ ਹੈਗਾ ਇੱਕ ਜਾਫੀ ਲਾ ਕੇ 10 ਜੱਫੇ ਲਾ ਗਿਆ ਤਾਂ ਇੱਕ ਜਾਫੀ ਇੱਕ ਟੱਚ ਲੈ ਕੇ ਬਾਹਰ, ਅਗਲੀ ਵਾਰੀ ਆਊਗਾ, ਜਿਹੜਾ ਦੂਜਾ ਟੱਚ ਲੈ ਗਿਆ ਟੱਚ, ਉਹ ਬਾਹਰ ਜਾਊ, ਫਿਰ ਦੂਜਾ ਆਊਗਾ।
ਹਾਂ ਵੀ 10 ਲਾ ਗਿਆ ਜੀ।
ਐ ਆਪਣਾ ਡਿਸਪਲਿਨ ਚਲਾਉਣੀ ਆ ਵੀ ਤੁਸੀਂ ਇਹ ਨਾ ਸਮਝੋ ਵੀ ਪੰਜ ਬੰਦੇ ਲੈ ਕੇ ਆ ਗਏ ਉੱਥੇ ਮੈਚ ਖੇਡਣ ਆ ਗਏ, ਪਹਿਲਾ ਮੈਚ ਹਾਰ ਗਏ ਜਾਂ ਗੱਲਬਾਤ ਹੋ ਗਈ, ਉਹ ਨਹੀਂ। ਆਪਾਂ ਨੇ ਵਧੀਆ ਟਾਈਮ ਦੇ ਕੇ ਸ਼ਡਿਊਲ ਨਾਲ ਮੁਤਾਬਕ ਐਨ ਟਾਈਮ, ਮਤਲਬ ਤੁਹਾਨੂੰ ਸਾਡੇ ਕੋਲ ਤੁਹਾਨੂੰ ਕੋਈ ਘਾਟ ਨਹੀਂ ਹੋਊਗੀ, ਪਰ ਤੁਹਾਡੇ ਕੋਲ ਵੀ ਸਾਡੇ ਲਈ ਕੋਈ ਮਤਲਬ ਉਹ ਨਹੀਂ ਹੋਣਾ ਚਾਹੀਦਾ, ਪ੍ਰੋਬਲਮ ਨਹੀਂ ਹੋਣਾ ਚਾਹੀਦਾ। ਟਾਈਮ ਦੇ ਤਾਂ ਟਾਈਮ ਤੇ ਆਓ ਵਧੀਆ। ਜੇ ਤੁਹਾਡਾ ਲੈਵਲ ਆ ਜਿਹੜਾ ਹੁਣ ਇਸ ਤੋਂ ਤੁਸੀਂ ਇਹ ਡਿਸਪਲਿਨ ਰੱਖੋਗੇ ਤਾਂ ਉੱਪਰ ਲੈਵਲ ਤੱਕ ਜਾਓਗੇ। ਵੱਡੇ ਵੱਡੇ ਪਲੇਅਰ ਨੇ, ਬੱਗੇ ਵਾਲੇ ਹੋ ਗਏ, ਹੋਰ ਦਰਬੇ ਵਾਲੇ, ਜਿੰਨੇ ਵੱਡੇ ਵੱਡੇ ਹੋ ਗਏ, ਡਿਸਪਲਿਨ ਦੇ ਜਿਹੜੇ ਪੱਕੇ ਟਾਈਮ ਨਾਲ ਆਉਂਦੇ ਨੇ। ਹੁਣ ਪੂਰੀ ਐਸੀ ਸਿਲਸਿਲੇ ਦੀ ਹਰੇਕ ਬੰਦਾ ਡਿਸਪਲਿਨ ਸੰਸਥਾ ਕਿਉਂ ਕਰਦਾ?
ਹਾਂ ਜੀ।
ਕਿਤੇ ਮਰਜ਼ੀ ਮੈਚ ਹੋਵੇ, 11 ਵਜੇ ਹਾਜ਼ਰ ਹੁੰਦਾ।
ਹਾਜ਼ਰ।
ਚਾਹੇ ਉਹਦਾ ਮੈਚ 4 ਵਜੇ ਆ, ਚਾਹੇ 5 ਵਜੇ, ਚਾਹੇ ਅਕੈਡਮੀ ਦਾ ਕੋਈ ਵੀ ਆ, ਉਹ ਬੰਦਾ ਕਿਉਂ 11 ਵਜੇ ਹਾਜ਼ਰ? ਡਿਸਪਲਿਨ ਦਾ ਪੱਕਾ, ਉਹਨੇ ਜਾਣਾ ਹੀ ਜਾਣਾ ਉੱਥੇ। ਐਵੇਂ ਜੇ ਤੁਸੀਂ ਡਿਸਪਲਿਨ ਨੂੰ ਫੋਲੋ ਕਰੋਗੇ ਤਾਂ ਅੱਗੇ ਹੋਰ ਵਧੋਗੇ।
ਉਹ ਦੀ ਬਈ।
ਬੋਲੋ।
ਜਿਵੇਂ ਹੁਣ ਅੱਠ ਟੀਮਾਂ ਨੇਗੀਆਂ, ਇਹ ਜੋ